ਹਸਬੈਂਡ ਵਾਈਫ ਬਣਾਉਂਦੇ ਹੁੰਦੇ ਨੇ, ਆਪਣੀ ਵਾਈਫ ਨੂੰ ਕਹਿੰਦਾ ਹੁੰਦਾ, ਕਾਕੇ ਅੱਜ ਬਹੁਤ ਮੀਂਹ ਪਵਾ ਦਾ ਕਾਕੇ। ਐਕਚੁਅਲੀ ਚ ਖੁਸ਼ਖਬਰੀ ਜੀ ਆਉਣ ਵਾਲੀ ਆ ਕੋਈ, ਤੇ ਅਸੀਂ ਸੋਚਿਆ ਵੀ ਚੱਲ ਖੁਸ਼ਖਬਰੀ ਆਂਦੀ ਆ ਤਾਂ ਫੇਰ ਹੀ ਜਾਵਾਂਗੇ।
ਐਕਚੁਅਲੀ ਐਕਚੁਅਲੀ ਚਾਪਾ ਐਕਚੁਅਲੀ
ਤੇ ਲਓ ਜੀ, ਆਪਾਂ ਪਹੁੰਚ ਗਏ ਆ। ਪਹਿਲਾਂ ਲੋਕੀ ਗਲੀਆਂ 'ਚ ਪੈਂਦੇ ਹੁੰਦੇ ਸੀ, ਪਤਾ ਹੈਂ?
ਹਾਂ, ਗਲੀਆਂ 'ਚ ਸਾਡੇ ਆਪ ਉੱਧਰ ਪੈਂਦੇ ਨੇ ਗਲੀਆਂ ਦੇ ਵਿੱਚ।
ਸੁਣੇ ਆ ਵੀ ਜਦ ਤੱਕ ਇਹ ਵੀਡੀਓ ਆਣੀ ਹੈ ਤੱਕ ਤੱਕ ਤਦ ਤੱਕ ਤਾਂ ਟੀਐ ਟੀਐ ਹੋ ਜਾਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਜ਼ਾਹਿਰ ਹੈ ਵੀ ਅਸੀਂ ਕਾਰ ਦੇ ਵਿੱਚ ਆ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕਿਤੇ ਨਾ ਕਿਤੇ ਚੱਲੇ ਹੀ ਆ।
ਆਪਾਂ ਚੱਲੇ ਆ
ਹਾਂਜੀ, ਤੁਸੀਂ ਬੋਲੋ ਪਹਿਲਾਂ, ਤੁਸੀਂ ਬੋਲੋ।
ਆਪਾਂ ਚੱਲੇ ਆ ਆਪਣੇ ਨਾਨਕੇ ਤੇ ਮੰਮਾ ਮੋਬਾਈਲ 'ਚ ਲੱਗੀ ਆ।
ਹਾਂ, ਐਕਚੁਅਲੀ ਉਧਰ ਡੈਡੀ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਸੀਗੀ, ਕਾਫੀ ਜ਼ਿਆਦਾ, ਮਤਲਬ ਬੁਖਾਰ ਨਹੀਂ ਸੀ ਉਤਰਦਾ ਹੈਗਾ, ਤਾਂ ਕਰਕੇ ਨਾ ਤੇ ਕਾਫੀ ਜ਼ਿਆਦਾ ਢਿੱਲੇ ਸੀਗੇ, ਤਾਂ ਕਰਕੇ ਪਤਾ ਲੈਣ ਚੱਲੇ ਆ। ਤੇ ਬਾਕੀ ਅਸੀਂ ਗੁਰਦੁਆਰਾ ਸਾਹਿਬ ਵੀ ਜਾਵਾਂ। ਕੀ ਹੋਇਆ, ਮੱਥੇ ਤੇ ਹੱਥ ਕਿਉਂ ਮਾਰ ਰਹੀ ਹੈ?
ਅੱਜ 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 ਮੰਮਾ ਬੀਜੀ ਆ, ਫੋਨ 'ਚ ਲੱਗੀ।
ਹਾਂ, ਮੰਮਾ ਬਿਜੀ ਹੈ ਇੱਧਰ। ਤੇ ਅੱਜ ਮਨਪ੍ਰੀਤ, ਮੇਰੇ ਹਿਸਾਬ ਨਾਲ ਕਿੰਨੇ ਵਲੌਗ 'ਚ ਤੇ ਤੂੰ ਆਈ ਨਹੀਂ ਮਨਪ੍ਰੀਤ, ਹੈ ਨਾ? ਤੇ ਅੱਜ ਅੱਜ ਫਾਈਨਲੀ ਆਈ ਆ।
ਹੂੰ, ਤੁਸੀਂ ਮੈਨੂੰ ਲਿਆ ਹੀ ਨਹੀਂ।
ਤੇ ਬੋਲੋ ਕੁਛ ਫਿਰ ਮਨਪ੍ਰੀਤ ਜੀ।
ਕੀ ਬੋਲਾਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਮੈਂ ਅੱਜ ਚੱਲੀ ਸੀ ਮੰਮੀ ਕਿਆ ਕੋਲ ਮਿਲਣ ਲਈ, ਤੇ ਕਾਫੀ ਟਾਈਮ ਬਾਅਦ ਚੱਲੇ ਆ ਨਾ ਆਪਾਂ ਹੁਣ ਤੇ, ਹਨਾ?
ਹਾਂ ਹਾਂ, ਕਾਫੀ ਦਿਨਾਂ ਬਾਅਦ ਚੱਲੇ ਆ ਤੇ ਕਾਫੀ ਟਾਈਮ ਹੋ ਗਿਆ ਸੀਗਾ। ਤੇ ਐਕਚੁਅਲੀ ਚ ਖੁਸ਼ਖਬਰੀ ਜੀ ਆਉਣ ਵਾਲੀ ਆ ਕੋਈ, ਤੇ
ਐਕਚੁਅਲੀ
ਹਾਂ।
ਅਸੀਂ ਸੋਚਿਆ ਵੀ ਚੱਲ ਖੁਸ਼ਖਬਰੀ ਆਂਦੀ ਆ ਤਾਂ ਫੇਰ ਹੀ ਜਾਵਾਂਗੇ।
ਐਕਚੁਅਲੀ ਚਾਪਾ ਐਕਚੁਅਲੀ
ਹਾਂ, ਤੁਸੀਂ ਬੋਲੋ ਜੀ।
ਐਕਚੁਅਲੀ ਚ ਆਪਾਂ ਮਿਲ ਕੇ ਨਹੀਂ ਆਈ ਸੀ।
ਐਕਚੁਅਲੀ ਚ ਐਕਚੁਅਲੀ ਚ ਆਪਾਂ
ਓ ਮਾਈ ਗੋਡ,
ਐਕਚੁਅਲੀ
ਐਕਚੁਅਲੀ ਚ
ਸਿਰ ਵੀ ਨਹੀਂ ਹੋਇਆ, ਇਹਨੇ ਧੋਤਾ ਸੀ ਔਰ ਗਿੱਲਾ ਸੀ।
ਮਾਈ ਗੋਡ, ਕਹਿੰਦੀ ਐਕਚੁਅਲੀ ਚ ਆਪਾਂ ਨਾ ਮਿਲ ਕੇ ਨਹੀਂ ਸੀ ਆਏ ਹੈਗੇ ਤਾਂ।
ਐਕਚੁਅਲੀ ਉਹ ਐਕਚੁਅਲੀ
ਬੜੀ ਸ਼ੈਤਾਨ ਆ ਟਿੱਡੋ ਹੀ ਐਕਚੁਅਲੀ ਚ।
ਬੜੀ ਯਾਰ ਇਹ ਐਕਚੁਅਲੀ ਚ ਤੂੰ ਟੋਪੀ ਕਿੱਥੇ ਤੇਰੀ? ਵੇਲੋ ਟੋਪੀ ਲਾ ਕੇ ਸਿੱਟਤੀ ਆ ਵਲੌਗ ਬਣਾਉਣ ਦੀ।
ਹੋਰ ਵਲੌਗ ਬਣਾਉਣ ਦੀ ਮਾਰੀ ਟੋਪੀ ਲਾਹਤੀ ਆ, ਦੇਖ ਲਓ ਤੁਸੀਂ।
ਨਨੂ ਨਾ ਪੁੱਤ, ਮੇਰਾ ਸੋਹਣਾ ਪਾਪਾ
ਤੇ ਉਹ ਦੇਖੋ, ਨੰਨੂ ਆਪਣਾ ਬੈਗ ਵੀ ਅੱਜ ਨਾਲ ਲੈ ਕੇ ਆਈ,
ਨਵਾਂ ਬੈਗ ਲਿਆ ਨਾ, ਸ਼ੌਂਕ ਹੈ ਨਵਾਂ।
ਨਵਾਂ ਬੈਗ ਲਿਆ। ਹਾਂ, ਤੇ ਆਹੋ, ਤੇ ਅੱਜ ਅਸੀਂ ਆਹ ਸੋਕਟ ਜੀ ਲੈ ਕੇ ਆਏ ਆ।
ਤੇ ਅੱਜ ਨਾਲ ਹੀ ਲੈ ਕੇ ਤੁਰੀ ਆ ਬੈਗ।
ਦੇਖੋ, ਅੱਜ ਚਾਰਜਿੰਗ ਚੂਰਜਿੰਗ ਵਾਲੇ ਸਿਸਟਮ ਜੇ ਪਿੱਛੇ ਲਾਈ ਆ। ਅਗਲੀ ਦਾ ਮੈਨੂੰ ਲੱਗਦਾ ਜਿਹੜੀ ਆਹ ਵਾਲੀ ਆ ਤਾਂ ਖਰਾਬ ਹੋ ਗਈ ਆ, ਹੁਣ ਆਹ ਪਿੱਛੇ ਵਾਲੀ ਚ ਲਾਇਆ। ਤੇ ਇੱਕ ਤੇ ਕਾਕਾ ਸਾਡਾ ਨਾ ਚੁੱਪ ਨਹੀਂ ਕਰਦਾ, ਇਹ ਨਾ ਬਹੁਤ ਬੋਲਦਾ ਕਾਕੇ। ਉਹ ਵੇਖੀ ਵੀਡੀਓ ਮਨਪ੍ਰੀਤ, ਉਹ ਵੇਖੀ ਵੀਡੀਓ ਜਿਹੜਾ ਉਹ ਹਸਬੈਂਡ ਵਾਈਫ ਬਣਾਉਂਦੇ ਹੁੰਦੇ ਨੇ, ਆਪਣੀ ਵਾਈਫ ਨੂੰ ਕਹਿੰਦਾ ਹੁੰਦਾ, ਕਾਕੇ ਅੱਜ ਬਹੁਤ ਮੀਂਹ ਪਵਾ ਦਾ ਕਾਕੇ,
ਮੈਂ ਵੇਖੀ।
ਕਾਕੇ ਕਾਕੇ ਅੱਜ ਤੂੰ ਤੇ ਸਾਡੇ ਨਾਲ ਚੱਲੀ ਕਾਕੇ।
ਉਹ ਬੜਾ ਵਧੀਆ, ਉਹ ਕੋਈ ਗੱਲ ਹੁੰਦੀ ਆਪਣੀ ਵਾਈਫ ਨੂੰ ਕਰੇਗਾ ਕਾਕੇ।
ਅਗਲਾ ਪਿਆਰ ਜਤਾਉਂਦਾ।
ਪਿਆਰ ਜ਼ਿਆਦਾ, ਫੋਲੋਅਰ ਬੜੇ ਉਹਦੇ, ਸਬਸਕ੍ਰਾਈਬਰ ਫੋਲੋਅਰ ਬਹੁਤ ਹੈ। ਆਹੋ, ਤੇ ਚਲੋ ਜੀ, ਬਸ ਜਾ ਰਹੇ ਹੁਣ।
ਕਿੰਨਾ ਚੱਲਾ
ਕਾਕੇ ਅੱਜ ਪੈ ਜਾਣੇ ਸੀ ਪਟਾਕੇ। ਅਸੀਂ ਬੈਲਟ ਨਹੀਂ ਸੀ ਮੈਂ ਲਾਈ ਹੋਈ ਤੇ ਪੁਲਿਸ ਵਾਲਾ ਮੇਰੇ ਕੋਲ ਖੜਾ, ਸ਼ੁਕਰ ਉਹਨੇ ਦੇਖਿਆ ਨਹੀਂ ਮੰਨੀ, ਉਹਨੇ ਗੱਡੀ 'ਚ ਨਹੀਂ ਦੇਖਿਆ, ਨਹੀਂ ਤਾਂ ਕਾਕੇ ਪੈ ਜਾਣੇ ਸੀ ਪਟਾਕੇ, ਚਲਾਨ ਹੋ ਜਾਣੇ ਸੀ।
ਮੈਂ ਤਾਂ ਲਾਈ ਸੀ।
ਹਾਂਜੀ ਕਾਕੇ, ਕੀ ਕਾਕੇ?
ਬੰਦ ਕਰੋ ਵਲੌਗ।
ਕਾਕਾ ਸਾਡਾ ਨਾਰਾਜ਼ ਹੋ ਗਿਆ। ਇੱਧਰ ਦੇਖੋ ਬਾਰਿਸ਼ਾਂ, ਬੜੀ ਤੇਜ਼ ਬਾਰਿਸ਼ਾਂ, ਨਜ਼ਾਰੇ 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 ਆ ਗਏ ਨੇ, ਨਜ਼ਾਰੇ ਜਾ ਰਹੇ ਨੇ, ਨਜ਼ਾਰੇ ਆ ਰਹੇ ਨੇ। ਐ ਨੰਨੂ ਕਾਕੇ ਚੋਲ। ਕਾਕਾ ਸਾਡਾ ਫੋਨ ਲੈਣ ਤੋਂ ਨਾਰਾਜ਼ ਹੋ ਗਿਆ, ਫੋਨ ਨਹੀਂ ਲੈ ਕੇ ਦਿੱਤਾ ਵੀ ਫੋਨ ਨਹੀਂ ਦਿੱਤਾ। ਦੇ ਦੇ ਮਨਪ੍ਰੀਤ, ਫੋਨ ਦੇ ਦੇ, ਚੱਲ ਮਾੜਾ ਜਿਹਾ ਪੰਜ ਮਿੰਟ ਦੇ ਦੇ।
ਸਿਰ ਦੁਖਣ ਲੱਗ ਜਾਏਗਾ।
ਬਾਬੂ ਸਿਰ ਦੁਖੇਗਾ ਨਾ ਫਿਰ। ਕੀ
ਕਹਿੰਦੀ ਬਾਹਰ ਨਾ ਆਉਂਗਾ ਬਾਰਿਸ਼ ਚ।
ਤੇ ਲਾ ਜਾਂਦਾ ਉੱਥੇ ਨਹਾਈ ਚੱਲ ਫਿਰ।
ਲੈ ਹੋਰ ਨਹੀਂ ਕੁਛ ਨਾਲੇ ਬਾਰਿਸ਼ ਬਾਹਰ। ਹਾਂਜੀ, ਤੇ ਆਹ ਦੇਖੋ ਤੁਸੀਂ ਹੈ ਉੱਤੇ ਬਿਲਕੁਲ ਇੰਨਾ ਜ਼ਿਆਦਾ ਮੀਂਹ ਸੀ ਤੇ ਇੱਥੇ ਦੇਖ ਲਓ ਬਿਲਕੁਲ ਸੁੱਕਾ ਪਿਆ। ਆਹ ਦੇਖੋ ਮਾਹੌਲ ਦੇਖੋ, ਬਾਹਰ ਵੀ ਸੀਰੀਅਸ ਹੋਇਆ ਪਿਆ। ਆਹ ਦੇਖੋ ਸਾਹਮਣੇ, ਮਤਲਬ ਬਾਰਿਸ਼ ਬਾਰਿਸ਼ ਹੱਦ ਤੋਂ ਜ਼ਿਆਦਾ ਤੇ ਧੁੰਦ ਜੀ ਪਈ ਹੋਈ ਆ।
ਯਾਰ ਇੱਧਰ ਜ਼ਿਆਦਾ ਨਹੀਂ ਮੌਸਮ ਖਰਾਬ?
ਆਹ ਦੇਖੋ, ਮਤਲਬ ਇਹਦੇ 'ਚ ਨਹੀਂ ਦਿਖਦਾ, ਫੋਨ 'ਚ ਨਹੀਂ ਦਿਖਦਾ ਯਾਰ, ਕੈਮਰੇ 'ਚ ਨਹੀਂ ਘੱਟ ਦਿਖਦਾ।
ਇੱਧਰ ਦੇਖੋ, ਇੱਧਰ ਦਿਖਾਓ ਤੁਹਾਨੂੰ।
ਬਹੁਤ ਜ਼ਿਆਦਾ ਧੁੰਦ ਜੀ ਪਈ ਹੋਈ ਆ ਬਾਹਰ।
ਜਿਹੜਾ ਰੱਬ ਨੇ ਆਪਣੇ ਅੱਖ 'ਚ ਕੈਮਰਾ ਫਿੱਟ ਕੀਤਾ ਨਾ, ਉਹ ਫੋਨ 'ਚ ਕਦੀ ਨਹੀਂ ਹੋ ਸਕਦਾ।
ਹਾਂ, ਫੋਨ 'ਚ ਕਦੀ ਨਹੀਂ ਹੋ ਸਕਦਾ, ਸਹੀ ਗੱਲ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਨੰਨੂ ਦੇ ਨਾਨਕੇ। ਹੈ ਨੰਨੇ?
ਇੱਥੇ ਕਾਲਾ ਠਾਪਾ ਆਇਆ ਸੀ ਜਦੋਂ ਆਪਾਂ
ਥਾਪਾ ਆਇਆ ਸੀ ਪਹਿਲਾਂ, ਆਇਆ ਸੀ ਪਹਿਲਾਂ।
ਜਦੋਂ ਆਪਾਂ
ਬਾਰਿਸ਼ ਜੀ ਹੋਈ ਜਾਂਦੀ ਹੈ।
ਹਾਂ, ਜਦੋਂ ਆਏ ਸੀ ਆਪਾਂ ਨਾ ਪਹਿਲਾਂ, ਉਦੋਂ ਥਾਪਾ ਆਇਆ ਸੀ।
ਤੇ ਆਈ ਆ ਮੈਂ
ਏ ਹੇ,
ਜਾ ਕੇ।
ਹੈ
ਅੱਠ ਸਾਢੇ ਹਾਂ ਸਾਢੇ ਹਾਂ ਸੱਤ ਵੱਜ ਗਏ ਸੀ
ਨੰਨੂ ਆ ਗਈ ਜੀ ਆਪਣੇ ਨਾਨੇ ਨਾਨਕੇ। ਹੈ ਨੰਨੂ?
ਹੈ
ਹੈ ਨੰਨੇ, ਕਿੱਥੇ ਆਇਆ ਓਏ?
ਮੈਨੂੰ ਆਉਂਦੇ ਨੂੰ। ਮੇਰਾ ਤਾਂ ਮੇਰਾ।
ਕਿੱਥੇ ਆਇਆ?
ਹੈਂ, ਕਿੰਨੀ ਖੁਸ਼ ਹੈ ਓਏ।
ਬੋਲ।
ਪਾਗਲ।
ਨਾਨਕੇ ਆਈ ਨਾਨਕੇ।
ਗੰਦਾ ਬੋਲਣਾ,
ਬੋਲ ਬੋਲ।
ਕੀ ਬੋਲ?
ਗੰਦਾ ਬੋਲਣਾ,
ਗੈਂਡਾ।
ਗੈਂਡਾ ਬੋਲਿਆ ਤਾਂ ਹਾਸੀ ਆਉਂਦੀ ਪਈ ਇਹ ਕਹਿੰਦੀ।
ਗੰਦਾ ਬੋਲਣਾ ਪਸੰਦ ਹੈ।
ਗਹਿਣਾ ਬੋਲਣਾ ਪਸੰਦ ਹੈ।
ਪਸੰਦ ਹੈ ਤੈਨੂੰ ਗੈਂਡਾ?
ਕੱਲ ਉਹਦੇ ਨਾ ਰਸਤੇ 'ਚ ਗਏ ਅਸੀਂ, ਇਹਨੂੰ ਮੈਂ ਲੈ ਗਿਆ ਨਾ ਜਦੋਂ ਉੱਥੇ, ਹੱਸਦੀ ਜਾਵੇ, ਜਿਹੜਾ ਲੰਘੇ ਉਹਦੇ ਵੱਲ ਦੇਖ ਦੇਖ ਕੇ ਹੱਸ, ਉਹ ਅਗਲੇ ਵੀ ਹੱਸਣ, ਸਾਰਿਆਂ ਦੇ ਵੱਲ ਦੇ ਦੇਖ ਕੇ ਹੱਸਣ ਇਹਦੇ ਵੱਲ।
ਮੈਂ ਮਾਮੇ ਵਰਗੀ।
ਹੋਰ ਆਏ ਉਹਨਾਂ ਵੱਲ ਦੇਖ ਕੇ ਹੱਸੇ ਨਾ ਤੇ ਉਹ ਸਾਰੇ ਹੱਸਣ, ਜਿਹੜੇ ਕੋਈ ਆਂਟੀ ਲੰਘੇ, ਕੋਈ ਅੰਕਲ ਲੰਘੇ, ਕੋਈ।
ਇਹ ਉਹਨਾਂ ਵੱਲ ਦੇਖ ਦੇਖ।
ਆਹੋ, ਇਹ ਸ਼ੁਰੂ ਤੋਂ ਹੀ ਕਹਿੰਦਾ ਹੁੰਦਾ ਹੈ।
ਨਹੀਂ, ਜਦੋਂ ਆਪਾਂ ਲੰਘੇ ਨਾ ਫਿਰ ਮੈਂ ਬੋਲਾ ਚਲੋ ਚਲੋ, ਰਾਮ ਨੀਰ ਬਸ ਪਹੁੰਚਣੇ ਵਾਲੇ ਹੈ, ਜੈ ਸ਼੍ਰੀ ਰਾਮ।
ਉਹ ਜੈ ਸ਼੍ਰੀ ਰਾਮ। ਆਹੋ, ਜਿਹੜੇ ਲੰਘਦੇ ਸੀ ਉਹਨਾਂ ਨੂੰ ਕਰਦੀ ਸੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਏ ਯਾਰ।
ਇਹ ਵੇਖ ਵੇਖ ਕੇ ਨੇ।
ਕਈਆਂ ਨੂੰ ਤੇ ਓਦਾਂ ਗਾਲਾਂ ਲੱਗ ਜਾਂਦੀ ਕੱਢਣ। ਕਹਿੰਦੀ ਉਹ ਵੇਖੀ ਭਈਆ ਜਿਹਾ ਕਿਵੇਂ ਜਾਂਦਾ ਪਿਆ, ਉਹ ਸਿੱਧਾ ਤਰ੍ਹਾਂ ਤੁਰ ਪਿਆ ਕਹਿੰਦੀ।
ਇਹਨੇ
ਉਹ ਮਗਰ ਇੱਕ ਚਲੇ ਗਈ ਪਈ ਤੇ ਤੂੰ ਆਦੀ ਸਾਡੇ ਸਾਡੇ ਮਗਰ ਮਗਰ ਕਿੱਥੇ ਤੁਰੀ ਹੈ?
ਤੂੰ ਹੀ
ਚੱਲ ਪਿੱਛੇ ਆਦੀ ਆਂਦੀ ਜਿੱਥੇ ਤੂੰ ਚੱਲੀ ਹੈ, ਮੈਂ ਵੀ
ਹਾਂ,
ਤਾਂ ਜਾਣਿਆ ਕੱਲ ਰਿਜ਼ਲਟ ਆਉਣਾ।
ਚੱਲੀ ਆ।
ਆਪ ਆਈ। Welcome back on our ਕੋਠਾ,
ਛੱਤ ਉਧਰ ਬਾਬਾ ਜੀ ਵੀ ਬੋਲ ਪਏ ਨੇ ਗੁਰਦੁਆਰੇ।
ਔਨ ਆਵਰ ਛੱਤ।
ਟਾਈਮ ਵੱਜ ਗਏ ਪੰਜ, ਸਾਢੇ ਪੰਜ ਹੋ ਗਏ ਨੇ ਤੇ ਬਾਬਾ ਜੀ ਬੋਲ ਪਏ ਨੇ। ਤੇ ਤੁਸੀਂ ਮੌਸਮ ਦੇਖੋ ਜਰਾ ਕਿੰਨਾ ਜ਼ਬਰਦਸਤ ਹੋਇਆ ਪਿਆ। ਵਾਹ ਜੀ ਵਾਹ,
ਓਏ ਹੋਏ, ਮੈਂ ਤਾਂ ਫੋਨ ਚ ਕਰਦੀ।
ਓਏ ਹੋਏ ਹੋਏ ਹੋਏ, ਕੀ ਬਾਤ ਹੈ। ਕੀ ਕਹਿ ਰਹੇ ਹੋ?
ਮੰਮੀ ਰਿਜ਼ੋਰਟ ਦੀ ਜਿਆ।
ਹੈਂ ਮਨਵੇ, ਕੀ ਕਹਿ ਰਹੀ ਹੈ?
ਮੈਂ ਕਿਹਾ ਅਸੀਂ ਇੱਥੇ ਐਵੇਂ ਇੱਥੇ ਤਲਾਈਆਂ ਡਾਹ ਕੇ ਪੈ ਜਾਂਦੇ ਹੁੰਦੇ ਸੀ ਗਰਮੀ ਦੇ ਵਿੱਚ।
ਅੱਛਾ, ਗਰਮੀਆਂ 'ਚ ਆਓ।
ਬੜਾ ਵਧੀਆ ਉਹ ਟਾਈਮ ਯਾਦ ਆਉਂਦਾ ਹੈ ਨਾ।
ਪਹਿਲਾਂ ਸਾਰੇ ਛੱਤ ਤੇ ਹੀ ਸੌਂਦੇ ਹੁੰਦੇ ਸੀ ਗਰਮੀਆਂ 'ਚ।
ਹੁਣ ਅੱਜ ਕੱਲ ਕੋਈ ਨਹੀਂ ਸੌਂਦਾ ਹੈਗਾ ਹਨਾ।
ਹਾਂ, ਹੁਣ ਨਹੀਂ ਕੋਈ ਸੌਂਦਾ। ਪਹਿਲਾਂ ਲੋਕੀ ਗਲੀਆਂ 'ਚ ਪੈਂਦੇ ਹੁੰਦੇ ਸੀ, ਪਤਾ ਹੈਂ?
ਹਾਂ, ਗਲੀਆਂ ਨੀ ਸਾਡੇ ਆਪ ਉਧਰ ਆਪਾਂ ਪੈਂਦੇ ਨੇ ਗਲੀਆਂ ਦੇ ਵਿੱਚ।
ਆਪੇ ਗਿਆਰਾਂ ਬਾਰਾਂ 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 ਵਜੇ ਤੱਕ
ਸਾਡੇ ਨਾ ਆਪਣੇ ਆਪਣੇ ਜਿਹੜੇ ਪੁਰਾਣੇ ਘਰ ਸੀ ਨਾ, ਉੱਥੇ ਉਹੀ ਉਹ ਜਿਹੜਾ ਹੈ ਨਾ ਹੈਪੀ ਸੋਨੂ ਹੋਣੀ, ਤੇ ਉਹਨਾਂ ਦਾ ਦਾਦਾ ਸੀ ਪਾਪਾ, ਉਹ ਪੈਂਦਾ ਹੁੰਦਾ ਸੀ ਬਾਹਰ।
ਹਾਂ।
ਸਹੀ ਗੱਲ ਹੈ, ਬਾਹਰ ਹੀ ਪੈਂਦਾ ਸੀ ਉਹ, ਬੜੇ ਲੋਕ ਪੈਂਦੇ
ਹਮ ਆਪਣੇ ਵੀ ਉੱਥੇ ਪੈਂਦੇ ਹੁੰਦੇ ਸੀ ਨਾ ਬਾਪੂ ਕੇ।
ਉਹ ਤਾਂ ਉੱਧਰ ਪੈਂਦੇ ਹੁੰਦੇ ਸੀ ਬਾਹਰ
ਸੀ।
ਬਾਹਰ ਹੀ ਮੰਜੀ ਡਾਹ ਲੈਂਦੇ ਸੀ ਨਾਲੀ ਕੋਲ।
ਬਾਹਰ ਗਲੀ 'ਚ ਮੰਜੀ ਡਾਲਾਂ ਗੇਟਾਂ ਦੇ ਕੋਲ।
ਹਾਂ, ਇੱਕ ਅੱਧੀ ਨਾਲ ਉਹ ਹੁੰਦਾ ਸੀ, ਨਾਲ ਹੀ ਅਗਲਾ ਗਵੰਡੀ ਹੁੰਦਾ ਸੀ, ਉਮੀ ਹੁੰਦਾ ਸੀ ਸਾਡੇ, ਉਹ ਵਿਚਾਰਾ ਪੈਂਦਾ ਹੁੰਦਾ ਸੀ ਬਾਹਰ, ਕਾਫੀ ਲੋਕ ਪੈਂਦੇ ਸੀ।
ਜਦੋਂ ਆਉਂਦੇ ਆ ਨਾ ਇੱਥੇ ਬਚਪਨ ਯਾਦ ਆ ਜਾਂਦਾ।
ਸਹੀ ਗੱਲ ਹੈ।
ਇੱਥੇ ਐ ਕਰਦੇ ਸੀ, ਉਹ ਕਰਦੇ ਸੀ।
ਆਹੋ ਐ ਲਵਲੀ, ਜਿਹੜਾ ਕਾਮਨ ਗ੍ਰੇਡ ਦਾ ਸੱਪ ਸੀ ਆਪਾਂ ਮਾਰਿਆ ਨਹੀਂ, ਉਹ ਪਤਾ ਨਹੀਂ ਕਿੱਥੇ ਬੈਠਾ ਹੋਣਾ ਕਿੱਥੇ ਨਹੀਂ,
ਐਵੇਂ ਬਦਨਾਮ।
ਇਹਨਾਂ ਦਾ ਕੋਈ ਪਤਾ ਨਹੀਂ ਕਿੱਥੋਂ ਨਿਕਲ ਆਉਂਦੇ ਨੇ।
ਜਿੰਦਾ ਹੀ ਹੋਣਾ ਉਹ, ਕਿਹੜਾ ਮਾਰਿਆ ਸੀ।
ਆਹ ਜਿੱਥੇ ਪੱਕੇ ਫਰਸ਼ ਤੇ ਵੀ ਨਿਕਲ ਆਉਂਦੇ।
ਕਿੱਥੇ ਛੱਡ ਕੇ ਆਇਆ ਸੀ ਡੈਡੀ ਵੈਸੇ? ਕਿੱਧਰ ਛੱਡ ਕੇ ਆਇਆ ਸੀ ਡੈਡੀ ਸੱਪ ਨੂੰ? ਉਹ ਗਾ
ਆਹ ਇੰਜਣ ਤੋਂ ਅੱਗੇ ਮਾੜਾ ਜਿਹਾ।
ਹਾਂ ਯਾਰ, ਇੱਥੇ ਹੀ ਹੋਣਾ ਫਿਰ ਉਹ, ਹਨਾ?
ਨਹੀਂ ਨਹੀਂ, ਇੱਕੋ ਜਗ੍ਹਾ ਥੋੜੀ ਹੁੰਦੇ ਨੇ ਇਹ।
ਹਾਂ, ਆ ਲੰਘ ਲੁੰਘ ਗਿਆ ਹੋਣਾ ਕਿਤੇ।
ਪੱਕੇ ਫਰਸ਼ ਤੇ ਵੀ ਕੋਈ ਸਾਲਾ ਯਕੀਨ ਨਹੀਂ ਹੁੰਦਾ ਵੀ ਉੱਥੋਂ ਵੀ ਨਿਕਲ ਆਉਂਦੇ ਨੇ ਕਈ ਵਾਰ। ਪੱਕੇ ਫਰਸ਼ ਤੇ ਵੀ ਆ ਜਾਂਦੇ ਨੇ।
ਹਾਂ ਸਹੀ ਸਹੀ ਗੱਲ ਆ। ਤੇ ਹੁਣ ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਛੇ ਤੇ ਆਪਾਂ ਹੁਣ ਵਾਪਸੀ ਤੇ ਜਾ ਰਹੇ ਹਾਂ। ਪਰ ਮੇਨ ਗੱਲ ਇਹ ਹੋ ਗਈ ਹੈ ਵੀ ਹੁਣ ਮਨਦੀਪ ਨੂੰ ਅਸੀਂ ਆਏ ਸੀ, ਤੁਹਾਨੂੰ ਪਤਾ ਵੀ ਹੈਨਾ, ਤੇ ਮਨਦੀਪ ਨੂੰ ਲੈ ਕੇ ਜਾਣਾ ਪੈਣਾ ਹਸਪੀਟਲ, ਤੇ ਉਹ ਬਾਕੀ ਗੱਲਾਂ ਤੁਹਾਨੂੰ ਬਾਅਦ ਚ ਦੱਸਾਂਗੇ। ਪਹਿਲਾਂ ਅਸੀਂ ਚੱਲੇ ਹਾਂ ਹਸਪੀਟਲ ਹੈ ਨਾ ਲੈ ਕੇ, ਤੇ ਹੁਣ ਹਨੇਰਾ ਬਹੁਤ ਜ਼ਿਆਦਾ, ਉੱਪਰੋਂ ਦੀ ਅਸੀਂ ਵਾਪਸ ਵੀ ਜਾਣਾ ਤੇ ਮੀਂਹ ਵੀ ਜ਼ਿਆਦਾ, ਰਿਸਕ ਵਾਲੀ ਵੈਸੇ ਗੱਲ ਹੈ ਮੰਨੀ ਕਿ ਨਹੀਂ? ਚੱਲ ਕੋਈ ਗੱਲ ਨਹੀਂ, ਪਰ ਇੱਧਰ ਨੂੰ ਜਾਣੀ ਹੈ।
ਗੱਡੀ ਇੱਧਰ ਨੂੰ ਜਾਣੀ ਸੀ।
ਅੱਛਾ, ਨੰਨੂ ਨੰਨੂ ਲੈ ਕੇ ਆਵਾਂ?
ਉਹਨੂੰ ਉਧਰੋਂ ਚੱਕ ਕੇ ਲੈ ਕੇ ਜਾਣਾ ਆਸ਼ਾ ਵਰਕਰ ਨੂੰ। ਹਾਂ,
ਅੱਛਾ, ਮੈਂ ਲੈ ਕੇ ਆਇਆ ਫਿਰ, ਇੱਕ ਮਿੰਟ ਮੈਂ ਲੈ ਆਉਣਾ।
ਕਿ ਮੈਂ ਲੈ ਆਵਾਂ? ਚੱਲ ਆ ਜਾਓ, ਆਪਾਂ ਲੈ ਆਉਂਦੇ।
ਹਾਂਜੀ, ਤੇ ਨੰਨੂ ਵੀ ਦੇਖੋ ਸਾਡਾ ਉੱਠ ਗਿਆ ਹੋਇਆ ਤੇ ਮੀਂਹ ਪੈਂਦਾ ਪਿਆ। ਹਾਏ ਨੰਨੂ, ਮੀਂਹ ਪੈ ਰਿਹਾ, ਉਹ ਦੇਖੀ ਹੈ ਨਾ, ਓ ਓ ਫਿਸਲ ਹੀ ਨਾ ਜਾਈਏ। ਚਲੋ ਚਾਚੂ ਅੰਦਰ ਜਾਈਏ ਹੈ ਨਾ ਗੱਡੀ 'ਚ। ਚੱਲ ਹੁਣ ਅਸੀਂ ਬਸ ਨਿਕਲ ਚੁੱਕੇ ਆ ਤੇ ਲਵਲੀ ਹੋਣੀ ਉਧਰੋਂ ਦੀ ਆਣਗੇ, ਕਿਉਂਕਿ ਉਹਨਾਂ ਨੇ ਆਸ਼ਾ ਵਰਕਰ ਨੂੰ ਚੱਕ ਕੇ ਲੈ ਕੇ ਆਣਾ, ਤੇ ਤਾਂ ਕਰਕੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ, ਮਨਪ੍ਰੀਤ ਦੀ ਸਮਾਈਲ ਦੇਖ ਲਓ। ਤੇ ਬਾਕੀ ਲੈ ਕੇ ਚੱਲੇ ਆ, ਬਾਕੀ ਹੁਣ ਪਤਾ ਨਹੀਂ ਰਿਜ਼ਲਟ ਦਾ ਹਲੇ ਪਤਾ ਨਹੀਂ।
ਆਓ ਹਲੇ ਰਿਜ਼ਲਟ।
ਹਲਕਾ ਨਾ ਉਹ ਹੋ ਰਿਹਾ ਸੀ, ਉਹਨੂੰ ਪੇਨ ਜਿਹਾ ਵੀ ਸੀ, ਚੱਲ ਦਿਖਾ
ਹਾਂ, ਪੇਨ ਹੋ ਰਿਹਾ ਸੀ ਤਾਂ ਕਰਕੇ ਫਿਰ। ਹਾਂ ਵੀ ਹੁਣ ਲੈ ਕੇ ਚੱਲੇ ਆ, ਆਏ ਤੇ ਸੀਗੇ ਅਸੀਂ। ਹੁਣ ਅਸੀਂ ਕੀ ਕਰਾਂਗੇ, ਉੱਥੇ ਹਸਪੀਟਲ ਇਹਨਾਂ ਨੂੰ ਛੱਡ ਕੇ ਤੇ ਫਿਰ ਬਾਹਰੋਂ ਬਾਹਰ ਨਿਕਲ ਜਾਂਗੇ, ਹੈਨਾ। ਬਾਕੀ ਫਿਰ ਕੱਲ ਨੂੰ ਦੇਖਾਂਗੇ, ਮੰਮੀ ਹੁਣੀ ਸ਼ਾਇਦ ਆਵਣਗੇ ਫਿਰ ਜਾਂ ਹੈਨਾ ਜਿੱਦਾਂ ਵੀ ਪ੍ਰੋਗਰਾਮ ਹੋਇਆ।
ਬਾਕੀ ਮੈਂ ਹਾਂ ਦੇਖੋ ਹੁਣ ਕੀ ਕਰਦੇ ਹੁੰਦੇ ਮਿਲਦੇ ਵੀ ਨਹੀਂ।
ਹਾਂ ਹਾਂ, ਬਾਕੀ ਹੁਣ ਪਤਾ ਜਾ ਕੇ ਲੱਗੇਗਾ ਹਸਪੀਟਲ। ਠੀਕ ਹੈ ਜੀ, ਤੇ ਆਪਾਂ ਬਸ ਨਿਕਲਦੇ ਹਾਂ ਹੁਣ। ਠੀਕ ਹੈ। ਨੰਨਾ ਸਾਡਾ ਦੇਖੋ ਘੁੱਕ ਕੇ ਬਹਿ ਗਿਆ। ਉੱਪਰ ਦੇ ਦੇ ਲੋਈ ਚੰਗੀ ਤਰ੍ਹਾਂ ਕਾਕੇ ਦੇ, ਰੋਟੀ ਵੀ ਖਾਣੀ ਹੈ ਨਾ ਹਲੇ, ਹੈ ਨਾ ਕਾਕੇ? ਓਏ
ਹੈਗਾ।
ਅਜੇ ਨਹੀਂ, ਚੱਲ ਠੀਕ ਹੈ। ਬਸ ਹੁਣ ਆਰਾਮ ਨਾਲ ਚੱਲੀਏ ਆਪਾਂ, ਹਨਾ, ਆਪਾਂ ਘਰੇ ਹੀ ਜਾਣਾ, ਹੌਲੀ ਹੌਲੀ ਨਿਕਲ ਜਾਣਾ ਆਪਾਂ, ਠੀਕ ਹੈ ਨਾ। ਆਹ ਤੇ ਲਵਲੀ ਦੀ ਗੱਡੀ ਜਾ ਰਹੀ ਹੈ ਅੱਗੇ ਅੱਗੇ ਤੇ ਅਸੀਂ ਜਾ ਰਹੇ ਹਾਂ ਪਿੱਛੇ ਪਿੱਛੇ। ਤੇ ਹੁਣ ਇਹ ਆ ਵੀ ਜਦ ਤੱਕ ਇਹ ਵੀਡੀਓ ਆਣੀ ਹੈ ਤੱਕ ਦਾ ਤਦ ਤੱਕ ਦਾ ਟੀਐ ਟੀਐ ਹੋ ਜਾਣੀ। ਕਿਵੇਂ ਕੱਢਦੇ ਹੁੰਦੇ ਆਵਾਜ਼? ਨੰਨੂ ਕਿੱਦਾਂ ਕਿੱਦਾਂ
ਹਾਂ, ਕਾਕਾ ਕਿਵੇਂ ਨੋਈਆਂ ਕਰਦਾ।
ਕਿੱਦਾਂ ਰੋਂਦਾ ਕਾਕਾ? ਸੁਸਤ ਹੋਇਆ ਪਿਆ ਕਾਕਾ ਸਾਡਾ, ਤੇ ਕਾਕਾ ਸੁਸਤ ਹੋਇਆ ਪਿਆ।
ਕੀ ਹੈ ਨਾ,
ਹਾਂ, ਸੁੱਤੀ ਉੱਠੀ ਹੈ। ਚਲੋ ਬਾਕੀ ਦੇਖਦੇ ਆ ਕੀ ਬਣਦਾ ਹੈ ਨਾ।
ਪਰ ਐਵੇਂ ਜਦੋਂ ਸਪੈਸ਼ਲ ਲੈ ਕੇ ਜਾਂਦੇ ਨੇ ਕਿੰਨਾ ਉਹ ਲੱਗਦਾ ਹੈ ਨਾ, ਆਪਾਂ ਕਿਹੜਾ ਤਾਂ ਅਚਾਨਕ ਚਲੇ ਗਏ ਸੀ ਆਪਾਂ ਚੈੱਕ ਕਰਵਾਉਣ, ਅਚਾਨਕ ਚਲੇ ਗਏ ਸੀ ਤੇ ਨਾਲ ਹੀ ਅਗਲਿਆਂ ਨੇ ਕਹਿ ਤਾ ਵੀ ਹਾਂਜੀ ਆ।
ਹਾਂ ਸਹੀ ਗੱਲ ਹੈ, ਅਚਾਨਕ ਚਲੇ ਗਏ ਸੀ। ਕਿ ਮੈਂ ਮੈਂ ਰੋਟੀ ਖਾਧੀ, ਮਨਪ੍ਰੀਤ ਨੇ ਰੋਟੀ ਬਣਾਈ ਤੇ ਮੈਂ ਕੰਮ ਤੇ ਚਲਾ ਗਿਆ, ਹੈ ਨਾ, ਤੇ ਜਾਂਦੇ ਮੈਨੂੰ ਫੋਨ ਆ ਗਿਆ ਯਾਰ।
ਨਹੀਂ, ਮੈਂ ਹਜੇ ਰੋਟੀ ਬਣਾ ਕੇ ਨਾ ਖਾ ਕੇ ਦੋ ਪਰੌਂਠੇ ਦਾਲ ਨਾਲ ਵੱਡੇ ਵੱਡੇ, ਮੈਂ ਕਿਹਾ ਚੱਲ ਮੈਂ ਆ ਕੇ ਨਹਾਵਾਂਗੀ, ਮੈਂ ਨਹਾ ਕੇ ਨਹੀਂ ਸੀ ਗਈ।
ਅੱਛਾ ਅੱਛਾ,
ਚੈੱਕ ਕਰਵਾਉਣ ਗਏ ਤੇ ਫਿਰ ਉਹਨਾਂ ਨੇ ਉੱਥੇ ਹੀ ਉਹ ਕਰ ਲਿਆ, ਕਹਿੰਦੇ ਵੀ ਹਾਂ ਮਲੇਰੀਆ ਹੋਣਾ ਇਹਨਾਂ ਨੇ।
ਆਹੋ, ਸਹੀ ਗੱਲ ਹੈ। ਉਦੋਂ
ਫਿਰ ਇਹਨਾਂ ਨੂੰ ਫੋਨ ਕੀਤਾ, ਡੈਡੀ ਨੇ ਕੀਤਾ ਸੀ ਨਾ,
ਆਹੋ ਡੈਡੀ ਨੇ ਮੈਨੂੰ ਫੋਨ ਕੀਤਾ, ਮੈਂ ਉੱਥੋਂ ਭੱਜਿਆ ਭੱਜਿਆ ਆਇਆ, ਮੈਨੂੰ ਕੁਝ ਸਮਝ ਨਾ ਆਵੇ, ਇੰਨਾ ਪੈਨਿਕ ਇੱਕੋ ਦਮ ਹੋ ਗਿਆ ਮੈਂ ਨਾ ਬਹੁਤ ਜ਼ਿਆਦਾ। ਹੋਰ ਯਾਰ,
ਡੈਡੀ ਨੇ ਕਿਹਾ ਵੀ ਆਣਾ ਹੈ ਨਾ।
ਹਾਂ ਵੀ ਹਾਂ ਵੀ ਮਨਪ੍ਰੀਤ ਢਿੱਲੀ ਹੋ ਗਈ ਹੈ ਵੀ ਆ ਜਾ, ਹਨਾ।
ਪਾਪਾ।
ਹਾਂਜੀ ਚੱਲ ਬੋਲੋ ਹੁਣ ਤੁਸੀਂ ਕਿੱਥੇ ਆਏ ਹੋ?
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਆਇਆ ਤੂੰ? ਹੈਂ
ਮੰਮੀ ਨੂੰ ਲੈ ਕੇ ਹਸਪੀਟਲ। ਬੰਦ ਕਰੋ ਲਗਾ ਫੋਨ ਲਾਣਾ ਨਹੀਂ ਜ਼ਰੂਰੀ ਹੈ।
ਹੈਂ ਕੀ ਹੋਇਆ?
ਫੋਨ ਨਹੀਂ ਲੈਣਾ ਜ਼ਰੂਰੀ ਹੈ। ਸਾਡੀ
ਕਿਹਦੇ ਨਾਲ?
ਮੇਰੇ ਪਾਪਾ ਨਾਲ ਤੇ ਮੈਂ ਭੁੱਖ ਲੱਗ ਗਏ ਕੁੱਤੇ ਜਿੱਤੇ
ਕਿਹਦੇ ਨਾਲ? ਕੌਣ ਆ?
ਓ ਯਾਰ ਏਦਾਂ ਨਹੀਂ ਬੋਲੀਦਾ ਹੁੰਦਾ।
ਆਪਾਂ ਦੋਨੋਂ
ਕੌਣ ਕੌਣ ਲੱਗ ਗਏ?
ਕੁੱਤਿਆਂ ਜਿੱਦਾਂ ਭੌਂਕਣ ਲੱਗ ਗਏ ਆਪਾਂ ਦੋਨੋਂ।
ਹਾਂ, ਤੇ ਮੈਂ ਤੇਰੇ ਅੱਗੇ ਤੇ ਕੁਛ ਵੀ ਨਹੀਂ, ਕੋਈ ਕੋਈ ਕੁਸਕ ਨਹੀਂ ਸਕਦਾ ਤੇਰੇ ਅੱਗੇ, ਕੋਈ ਬੋਲ ਨਹੀਂ ਸਕਦਾ।
ਸਾਰੇ ਮੇਰੇ ਤੋਂ ਮਾਫੀ ਮੰਗਦੇ ਆ।
ਹਾਂ, ਸਾਰੇ ਤੇਰੇ ਤੋਂ ਮਾਫੀ ਮੰਗਣਗੇ, ਕੋਈ ਨਹੀਂ ਬੋਲ ਸਕਦਾ ਤੇਰੇ ਅੱਗੇ।
ਕੋਈ ਨਹੀਂ ਰੁਕੇਗਾ ਬਈ ਬਈ ਮੈਂ ਨਹੀਂ ਮਾਫੀ ਮੰਗਣੀ।
ਕੋਈ ਹਾਂ ਹਾਂ, ਕੋਈ ਕਹਿ ਨਹੀਂ ਸਕਦਾ।
ਜੇ ਨਹੀਂ ਮੰਗਣਗੇ ਨਾ ਮਾਰ ਦੂੰਗਾ ਉਹਨਾਂ ਨੂੰ।
ਹਾਂ।
ਹਾਂਜੀ, ਤੇ ਹੁਣ ਅਸੀਂ ਆ ਚੁੱਕੇ ਹਾਂ ਵਾਪਸ ਤੇ ਉਹਨਾਂ ਨੂੰ ਅਸੀਂ ਛੱਡ ਆਏ ਹਾਂ, ਉਹ ਗੱਡੀ ਦੇ ਵਿੱਚ ਚਲੇ ਗਏ ਨੇ ਤੇ ਬਾਕੀ ਮਨਪ੍ਰੀਤ ਤੁਹਾਨੂੰ ਦੱਸੇਗੀ, ਹੈਨਾ?
ਉਹਨਾਂ ਨੇ ਨਰਸ ਆਏ ਆ- ਆਏ ਸੀ ਡਾਕਟਰ ਤੇ ਉਹਨਾਂ ਨੇ ਚੈੱਕ ਕਰਕੇ ਕੱਲ ਤੱਕ ਦਾ ਟਾਈਮ ਦਿੱਤਾ ਹੈ ਨਾ।
ਹਾਂ। ਅੱਛਾ।
ਕੱਲ ਨੂੰ ਦੁਬਾਰਾ ਆਣਗੇ ਉਹ।
ਹਾਂ।
ਤੇ ਫਿਰ ਅਸੀਂ ਵੀ ਦੁਬਾਰਾ ਆਵਾਂਗੇ।
ਹਾਂ, ਫਿਰ ਦੁਬਾਰਾ ਹੀ ਆਣਾ ਪੈਣਾ ਕਿਉਂਕਿ ਆਹੋ ਜੇ ਜੇ ਕੋਈ ਗੱਲ ਹੁੰਦੀ ਤਾਂ ਰਾਤ ਰੱਖ ਲੈਂਦੇ ਹਨਾ। ਪਰ
ਹਾਂ, ਫਿਰ ਐਵੇਂ ਦੀ ਹਲੇ ਕੋਈ ਗੱਲ ਹੈ ਨਹੀਂ, ਪਰ ਕੱਲ ਹੋਏਗੀ।
ਹਾਂ ਹਾਂ, ਕੱਲ ਹੋਏਗੀ ਤੇ ਕੱਲ ਯਾਨੀ ਕਿ ਪਤਾ ਚੱਲ ਜਾਏਗਾ ਰਿਜ਼ਲਟ।
ਹਾਂ।
ਰਿਜ਼ਲਟ ਆ ਜਾਏਗਾ। ਤੇ ਚਲੋ ਬਾਕੀ ਹੁਣ ਅਸੀਂ ਬਸ ਜਾ ਰਹੇ ਹਾਂ, ਹਨੇਰਾ ਬਹੁਤ ਹੈ ਤੇ ਹੌਲੀ ਹੌਲੀ ਜਾਵਾਂਗੇ ਆਰਾਮ ਨਾਲ ਕਿਉਂਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹਨੇਰਾ ਹੈ, ਹਨਾ?
ਵਾਪਸ। ਹੂੰ।
ਤੇ ਇੱਧਰ ਸਾਡਾ ਨੰਨੂ ਸਿੰਘ ਵੀ। ਉਹ ਮਰਾ ਟਿੱਡੂ ਜਾ ਓਏ, ਓਏ ਸਾਡਾ ਟਿੱਡੂ ਓਏ।
ਨੌਟੰਕੀ ਏ।
ਇਹਨੇ ਟੱਕੀ।
ਵੀਡੀਓ ਨੂੰ ਲਾਈਕ ਕਰ ਦਿਓ।
ਹਾਂਜੀ, ਲਿਆਓ ਜੀ।
ਆ ਮੈਨੂੰ ਤਾਂ ਫੜਾ ਮੈਂ।
ਹਾਂਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕੋਈ ਗੱਲ ਨਹੀਂ, ਸਬਸਕ੍ਰਾਈਬ ਕਰ ਦਿਓ।
ਦੇਖੋ ਲੈ ਉਹ ਫੁੱਲੇ ਆਪਾਂ ਨਾਲ ਹੀ ਲੈ ਆਏ ਨੇ।
ਲੈ ਆਉਣਗੇ ਵਾਪਸ, ਲੈ ਆਉਣਗੇ ਮੰਮੀ ਹੁਣੀ। ਤੇ ਹਾਂਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਹੈਨਾ? ਲਾਈਕ, ਸ਼ੇਅਰ, ਕਮੈਂਟ ਕਰ ਦਿਓ ਕਿੱਦਾਂ ਲੱਗਿਆ ਤੁਹਾਨੂੰ ਇਹ ਵਲੌਗ, ਠੀਕ ਹੈ? ਤੇ ਹਨੇਰਾ ਬਹੁਤ ਹੈ, ਹੁਣ ਆਪਾਂ ਆਰਾਮ ਨਾਲ ਗੱਡੀ ਚਲਾਣੀ ਹੈ ਹੌਲੀ ਹੌਲੀ ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨੰਨੂ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਬਾਏ।